ਵਿੱਚ ਕੀ ਕੀ ਨਜ਼ਰ ਆਇਆ ਔਰ ਕਿੰਨੀ ਵੋਟ ਜਿਹੜੀ ਅੱਗੇ ਲੀਡ ਤੁਸੀਂ ਕਰ ਰਹੇ ਹੋ?
ਹਾਂਜੀ ਵੀਰ ਜੀ, ਸ਼ੁਰੂਆਤੀ ਤੌਰ ਤੇ ਬਹੁਤ ਸੋਹਣਾ ਰਿਜ਼ਲਟ ਆ ਰਿਹਾ ਆ, ਸਭ ਕੁਝ ਵਧੀਆ ਜਾ ਰਿਹਾ ਆ। ਬਸ ਹੁਣ ਅਸੀਂ ਘਰੇ ਚੱਲੇ ਆ, ਬਾਕੀ ਸ਼ਾਮ ਨੂੰ ਸਾਰਾ ਕੁਝ ਡਿਕਲੇਅਰ ਹੋ ਜਾਊਗਾ।
ਹਾਂ, ਹਲੇ ਲੀਡ ਤੋਂ ਤੁਸੀਂ ਅੱਗੇ ਚੱਲ ਰਹੇ ਹੋ?
ਜੀ ਬਿਲਕੁਲ ਚੱਲ ਰਹੇ ਆ, ਵਾਹਿਗੁਰੂ ਦੀ ਮਿਹਰ ਆ ਕਿ ਚਲੋ ਅੱਗੇ ਵੀ ਸਾਰਾ ਅੱਗੇ ਜਾਵਾਂਗੇ। ਹਾਂਜੀ, ਬਸ ਹੁਣ ਫਿਲਹਾਲ ਅਸੀਂ ਘਰੇ ਜਾ ਰਹੇ
ਇੱਕ ਬਲਾਕ ਸੰਮਤੀ ਦੇ ਆਏ ਨੇ, ਉਹਦੇ 'ਚ ਕੋਈ ਜੇਤੂ ਹੋਏ ਤੁਹਾਡੇ ਉਮੀਦਵਾਰ ਜਿਹੜੇ, ਤੇ ਉਹਨਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਹਾਂ। ਵੀਰ ਜੀ, ਸ਼ਾਮੀ ਸਾਰਾ ਕੁਝ ਡਿਕਲੇਅਰ ਹੋਊਗਾ।
ਜੀ ਜੀ।
ਬਾਕੀ ਲੀਡ ਅੱਗੇ ਜਾ ਰਹੀ ਹੈ, ਬਸ ਇਹੀ ਹੈ ਕਿ ਹੁਣ ਮਤਲਬ ਸਾਡੀ ਨਹੀਂ ਇੱਥੇ ਜ਼ਰੂਰਤ ਹੈਗੀ, ਅਸੀਂ ਘਰੇ ਜਾ ਰਹੇ ਹਾਂ ਫਿਲਹਾਲ।
ਓਕੇ।
ਹਾਂਜੀ, ਬਾਕੀ ਸੇਖੋਂ ਸਾਹਿਬ ਬੈਠੇ ਨੇ ਇੱਥੇ, ਉਹ ਆਪੇ ਦੇਖ ਲਓ।
ਠੀਕ ਹੈ ਮੈਮ।
ਹਾਂਜੀ, thank you.
ਵਿੱਚ ਕੀ ਕੀ ਨਜ਼ਰ ਆਇਆ ਔਰ ਕਿੰਨੀ ਵੋਟ ਜਿਹੜੀ ਅੱਗੇ ਲੀਡ ਤੁਸੀਂ ਕਰ ਰਹੇ ਹੋ?
ਹਾਂਜੀ ਵੀਰ ਜੀ, ਸ਼ੁਰੂਆਤੀ ਤੌਰ ਤੇ ਬਹੁਤ ਸੋਹਣਾ ਰਿਜ਼ਲਟ ਆ ਰਿਹਾ ਆ, ਸਭ ਕੁਝ ਵਧੀਆ ਜਾ ਰਿਹਾ ਆ। ਬਸ ਹੁਣ ਅਸੀਂ ਘਰੇ ਚੱਲੇ ਆ, ਬਾਕੀ ਸ਼ਾਮ ਨੂੰ ਸਾਰਾ ਕੁਝ ਡਿਕਲੇਅਰ ਹੋ ਜਾਊਗਾ।
ਹਾਂ, ਹਲੇ ਲੀਡ ਤੋਂ ਤੁਸੀਂ ਅੱਗੇ ਚੱਲ ਰਹੇ ਹੋ?
ਜੀ ਬਿਲਕੁਲ ਚੱਲ ਰਹੇ ਆ, ਵਾਹਿਗੁਰੂ ਦੀ ਮਿਹਰ ਆ ਕਿ ਚਲੋ ਅੱਗੇ ਵੀ ਸਾਰਾ ਅੱਗੇ ਜਾਵਾਂਗੇ। ਹਾਂਜੀ, ਬਸ ਹੁਣ ਫਿਲਹਾਲ ਅਸੀਂ ਘਰੇ ਜਾ ਰਹੇ
ਇੱਕ ਬਲਾਕ ਸੰਮਤੀ ਦੇ ਆਏ ਨੇ, ਉਹਦੇ 'ਚ ਕੋਈ ਜੇਤੂ ਹੋਏ ਤੁਹਾਡੇ ਉਮੀਦਵਾਰ ਜਿਹੜੇ, ਤੇ ਉਹਨਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਹਾਂ। ਵੀਰ ਜੀ, ਸ਼ਾਮੀ ਸਾਰਾ ਕੁਝ ਡਿਕਲੇਅਰ ਹੋਊਗਾ।
ਜੀ ਜੀ।
ਬਾਕੀ ਲੀਡ ਅੱਗੇ ਜਾ ਰਹੀ ਹੈ, ਬਸ ਇਹੀ ਹੈ ਕਿ ਹੁਣ ਮਤਲਬ ਸਾਡੀ ਨਹੀਂ ਇੱਥੇ ਜ਼ਰੂਰਤ ਹੈਗੀ, ਅਸੀਂ ਘਰੇ ਜਾ ਰਹੇ ਹਾਂ ਫਿਲਹਾਲ।
ਓਕੇ।
ਹਾਂਜੀ, ਬਾਕੀ ਸੇਖੋਂ ਸਾਹਿਬ ਬੈਠੇ ਨੇ ਇੱਥੇ, ਉਹ ਆਪੇ ਦੇਖ ਲਓ।
ਠੀਕ ਹੈ ਮੈਮ।
ਹਾਂਜੀ, thank you.
ਵਿੱਚ ਕੀ ਕੀ ਨਜ਼ਰ ਆਇਆ ਔਰ ਕਿੰਨੀ ਵੋਟ ਜਿਹੜੀ ਅੱਗੇ ਲੀਡ ਤੁਸੀਂ ਕਰ ਰਹੇ ਹੋ?
ਹਾਂਜੀ ਵੀਰ ਜੀ, ਸ਼ੁਰੂਆਤੀ ਤੌਰ ਤੇ ਬਹੁਤ ਸੋਹਣਾ ਰਿਜ਼ਲਟ ਆ ਰਿਹਾ ਆ, ਸਭ ਕੁਝ ਵਧੀਆ ਜਾ ਰਿਹਾ ਆ। ਬਸ ਹੁਣ ਅਸੀਂ ਘਰੇ ਚੱਲੇ ਆ, ਬਾਕੀ ਸ਼ਾਮ ਨੂੰ ਸਾਰਾ ਕੁਝ ਡਿਕਲੇਅਰ ਹੋ ਜਾਊਗਾ।
ਹਾਂ, ਹਲੇ ਲੀਡ ਤੋਂ ਤੁਸੀਂ ਅੱਗੇ ਚੱਲ ਰਹੇ ਹੋ?
ਜੀ ਬਿਲਕੁਲ ਚੱਲ ਰਹੇ ਆ, ਵਾਹਿਗੁਰੂ ਦੀ ਮਿਹਰ ਆ ਕਿ ਚਲੋ ਅੱਗੇ ਵੀ ਸਾਰਾ ਅੱਗੇ ਜਾਵਾਂਗੇ। ਹਾਂਜੀ, ਬਸ ਹੁਣ ਫਿਲਹਾਲ ਅਸੀਂ ਘਰੇ ਜਾ ਰਹੇ
ਇੱਕ ਬਲਾਕ ਸੰਮਤੀ ਦੇ ਆਏ ਨੇ, ਉਹਦੇ 'ਚ ਕੋਈ ਜੇਤੂ ਹੋਏ ਤੁਹਾਡੇ ਉਮੀਦਵਾਰ ਜਿਹੜੇ, ਤੇ ਉਹਨਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਹਾਂ। ਵੀਰ ਜੀ, ਸ਼ਾਮੀ ਸਾਰਾ ਕੁਝ ਡਿਕਲੇਅਰ ਹੋਊਗਾ।
ਜੀ ਜੀ।
ਬਾਕੀ ਲੀਡ ਅੱਗੇ ਜਾ ਰਹੀ ਹੈ, ਬਸ ਇਹੀ ਹੈ ਕਿ ਹੁਣ ਮਤਲਬ ਸਾਡੀ ਨਹੀਂ ਇੱਥੇ ਜ਼ਰੂਰਤ ਹੈਗੀ, ਅਸੀਂ ਘਰੇ ਜਾ ਰਹੇ ਹਾਂ ਫਿਲਹਾਲ।
ਓਕੇ।
ਹਾਂਜੀ, ਬਾਕੀ ਸੇਖੋਂ ਸਾਹਿਬ ਬੈਠੇ ਨੇ ਇੱਥੇ, ਉਹ ਆਪੇ ਦੇਖ ਲਓ।
ਠੀਕ ਹੈ ਮੈਮ।
ਹਾਂਜੀ, thank you.
ਵਿੱਚ ਕੀ ਕੀ ਨਜ਼ਰ ਆਇਆ ਔਰ ਕਿੰਨੀ ਵੋਟ ਜਿਹੜੀ ਅੱਗੇ ਲੀਡ ਤੁਸੀਂ ਕਰ ਰਹੇ ਹੋ?
ਹਾਂਜੀ ਵੀਰ ਜੀ, ਸ਼ੁਰੂਆਤੀ ਤੌਰ ਤੇ ਬਹੁਤ ਸੋਹਣਾ ਰਿਜ਼ਲਟ ਆ ਰਿਹਾ ਆ, ਸਭ ਕੁਝ ਵਧੀਆ ਜਾ ਰਿਹਾ ਆ। ਬਸ ਹੁਣ ਅਸੀਂ ਘਰੇ ਚੱਲੇ ਆ, ਬਾਕੀ ਸ਼ਾਮ ਨੂੰ ਸਾਰਾ ਕੁਝ ਡਿਕਲੇਅਰ ਹੋ ਜਾਊਗਾ।
ਹਾਂ, ਹਲੇ ਲੀਡ ਤੋਂ ਤੁਸੀਂ ਅੱਗੇ ਚੱਲ ਰਹੇ ਹੋ?
ਜੀ ਬਿਲਕੁਲ ਚੱਲ ਰਹੇ ਆ, ਵਾਹਿਗੁਰੂ ਦੀ ਮਿਹਰ ਆ ਕਿ ਚਲੋ ਅੱਗੇ ਵੀ ਸਾਰਾ ਅੱਗੇ ਜਾਵਾਂਗੇ। ਹਾਂਜੀ, ਬਸ ਹੁਣ ਫਿਲਹਾਲ ਅਸੀਂ ਘਰੇ ਜਾ ਰਹੇ
ਇੱਕ ਬਲਾਕ ਸੰਮਤੀ ਦੇ ਆਏ ਨੇ, ਉਹਦੇ 'ਚ ਕੋਈ ਜੇਤੂ ਹੋਏ ਤੁਹਾਡੇ ਉਮੀਦਵਾਰ ਜਿਹੜੇ, ਤੇ ਉਹਨਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਹਾਂ। ਵੀਰ ਜੀ, ਸ਼ਾਮੀ ਸਾਰਾ ਕੁਝ ਡਿਕਲੇਅਰ ਹੋਊਗਾ।
ਜੀ ਜੀ।
ਬਾਕੀ ਲੀਡ ਅੱਗੇ ਜਾ ਰਹੀ ਹੈ, ਬਸ ਇਹੀ ਹੈ ਕਿ ਹੁਣ ਮਤਲਬ ਸਾਡੀ ਨਹੀਂ ਇੱਥੇ ਜ਼ਰੂਰਤ ਹੈਗੀ, ਅਸੀਂ ਘਰੇ ਜਾ ਰਹੇ ਹਾਂ ਫਿਲਹਾਲ।
ਓਕੇ।
ਹਾਂਜੀ, ਬਾਕੀ ਸੇਖੋਂ ਸਾਹਿਬ ਬੈਠੇ ਨੇ ਇੱਥੇ, ਉਹ ਆਪੇ ਦੇਖ ਲਓ।
ਠੀਕ ਹੈ ਮੈਮ।
ਹਾਂਜੀ, thank you.
ਵਿੱਚ ਕੀ ਕੀ ਨਜ਼ਰ ਆਇਆ ਔਰ ਕਿੰਨੀ ਵੋਟ ਜਿਹੜੀ ਅੱਗੇ ਲੀਡ ਤੁਸੀਂ ਕਰ ਰਹੇ ਹੋ?
ਹਾਂਜੀ ਵੀਰ ਜੀ, ਸ਼ੁਰੂਆਤੀ ਤੌਰ ਤੇ ਬਹੁਤ ਸੋਹਣਾ ਰਿਜ਼ਲਟ ਆ ਰਿਹਾ ਆ, ਸਭ ਕੁਝ ਵਧੀਆ ਜਾ ਰਿਹਾ ਆ। ਬਸ ਹੁਣ ਅਸੀਂ ਘਰੇ ਚੱਲੇ ਆ, ਬਾਕੀ ਸ਼ਾਮ ਨੂੰ ਸਾਰਾ ਕੁਝ ਡਿਕਲੇਅਰ ਹੋ ਜਾਊਗਾ।
ਹਾਂ, ਹਲੇ ਲੀਡ ਤੋਂ ਤੁਸੀਂ ਅੱਗੇ ਚੱਲ ਰਹੇ ਹੋ?
ਜੀ ਬਿਲਕੁਲ ਚੱਲ ਰਹੇ ਆ, ਵਾਹਿਗੁਰੂ ਦੀ ਮਿਹਰ ਆ ਕਿ ਚਲੋ ਅੱਗੇ ਵੀ ਸਾਰਾ ਅੱਗੇ ਜਾਵਾਂਗੇ।
ਹਾਂਜੀ, ਬਸ ਹੁਣ ਫਿਲਹਾਲ ਅਸੀਂ ਘਰੇ ਜਾ ਰਹੇ
ਇੱਕ ਬਲਾਕ ਸੰਮਤੀ ਦੇ ਆਏ ਨੇ, ਉਹਦੇ 'ਚ ਕੋਈ ਜੇਤੂ ਹੋਏ ਤੁਹਾਡੇ ਉਮੀਦਵਾਰ ਜਿਹੜੇ, ਤੇ ਉਹਨਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਹਾਂ। ਵੀਰ ਜੀ, ਸ਼ਾਮੀ ਸਾਰਾ ਕੁਝ ਡਿਕਲੇਅਰ ਹੋਊਗਾ।
ਜੀ ਜੀ
ਬਾਕੀ ਲੀਡ ਅੱਗੇ ਜਾ ਰਹੀ ਹੈ, ਬਸ ਇਹੀ ਹੈ ਕਿ ਹੁਣ ਮਤਲਬ ਸਾਡੀ ਨਹੀਂ ਇੱਥੇ ਜ਼ਰੂਰਤ ਹੈਗੀ, ਅਸੀਂ ਘਰੇ ਜਾ ਰਹੇ ਹਾਂ ਫਿਲਹਾਲ।
ਓਕੇ।
ਹਾਂਜੀ, ਬਾਕੀ ਸੇਖੋਂ ਸਾਹਿਬ ਬੈਠੇ ਨੇ ਇੱਥੇ, ਉਹ ਆਪੇ ਦੇਖ ਲੈਣ।
ਠੀਕ ਹੈ ਮੈਮ, ਠੀਕ।
ਹਾਂਜੀ, thank you.